ਤੁਮਾਰ ਚਰਿੱਤਾ। ਕਹਿਣ ਲੱਗੇ, ਮਹਾਰਾਜ ਤੁਹਾਡੇ ਨਾਲ ਰਹਿੰਦਿਆਂ ਤੁਸੀਂ ਜਦੋਂ ਕੋਈ ਕੌਤਕ ਕਰਦੇ ਹੋ ਨਾ, ਤੇ ਲੋਕ ਜਿਹੜੇ ਨੇ ਉਹ ਭਰਮ ਜਾਂਦੇ ਨੇ, ਉਹ ਅੰਮ੍ਰਿਤ ਦੇ ਸਮੁੰਦਰ ਨੂੰ ਨਹੀਂ ਜਾਣਦੇ। ਪਾਤਸ਼ਾਹ ਜੀ, ਮ੍ਰਿਗ ਦੀ ਉਹ ਤ੍ਰਿਸ਼ਨਾ ਵਾਲੀ ਖੇਡ ਆ ਦੁਨੀਆ ਦੀ, ਉਹ ਨਿੰਦਾ ਕਰਨ ਲੱਗ ਜਾਂਦੇ। ਮਹਾਰਾਜ, ਮੈਂ ਇਹਨਾਂ ਲੋਕਾਂ ਦੀਆਂ ਗੱਲਾਂ ਨੂੰ ਸੁਣ ਕਰਕੇ ਤੇ ਭਰਮਾਂ ਨਾ, ਸੱਚੇ ਪਾਤਸ਼ਾਹ ਮਹਾਰਾਜ, ਐਸੀ ਕਿਰਪਾ ਕਰ ਦਿਓ। ਤੇ ਮਹਾਰਾਜ, ਆਪ ਜੀ ਦੀ ਐਸੀ ਰਹਿਮਤ ਹੋ ਜਾਵੇ ਕਿ ਜਿਹੜਾ ਮੇਰਾ ਹਿਰਦਾ ਹੈ, ਇਹ ਸੱਚੇ ਪਾਤਸ਼ਾਹ ਜੀ ਸਮੁੰਦਰ ਦੀ ਨਿਆਈਂ ਬਣ ਜਾਵੇ। ਇਹਦੇ ਵਿੱਚ ਆਪ ਜੀਆਂ ਦੀ ਜਿਹੜੀ ਕੀਰਤੀ ਵਡਿਆਈ ਹੈ, ਉਹ ਕਮਲ ਇਹਦੇ ਵਿੱਚ ਖਿੜ ਜਾਵੇ, ਇਹ ਰਹਿਮਤ ਕਰ ਦਿਓ। ਤੇ ਮਹਾਰਾਜ, ਜਦੋਂ ਭਾਈ ਬਾਲੇ ਨੇ ਇਹ ਬਚਨ ਆਖੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲੋਂ ਦਾਤ ਮੰਗੀ ਹੈ ਕਿ ਮਹਾਰਾਜ ਇਹ ਕਿਰਪਾ ਕਰੋ, ਇੱਕ ਤੇ ਹਿਰਦੇ ਦੇ ਵਿੱਚੋਂ ਮੇਰੇ ਆਪ ਜੀ ਵਿਸਰੋ ਨਾ, ਨਾਮ ਨਾ ਵਿਸਰੇ, ਤੇ ਦੂਜੀ ਬੇਨਤੀ ਜੇ ਕਿ ਮੈਂ ਦੁਨੀਆ ਦੀਆਂ ਗੱਲਾਂ ਨੂੰ